ਪੰਜਾਬ ਦੇ ਵਿੱਚ ਵੱਡਾ ਹਾਦਸਾ ਹੋਇਆ ਹੈ, ਜਿੱਥੇ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਦਾ ਐਕਸੀਡੈਂਟ ਹੋ ਗਿਆ ਹੈ। ਭਿਆਨਕ ਹਾਦਸੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੱਸ ਦੇ ਪਰਖੱਚੇ ਉੱਡ ਚੁੱਕੇ ਨੇ। ਬੱਸ ਦਾ ਜੋ ਅਗਲਾ ਹਿੱਸਾ ਹੈ ਕਿੰਨੀ ਬੁਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਬੱਸ ਦੇ ਅੱਗੇ ਜੋ ਡਰਾਈਵਰ ਸੀ ਉਹ ਕਾਫੀ ਦੇਰ ਤੱਕ ਇਸ ਹਾਦਸੇ ਤੋਂ ਬਾਅਦ ਵਿੱਚ ਫਸਿਆ ਰਹਿੰਦਾ ਹੈ। ਤਾਂ ਨਿੱਜੀ ਬੱਸ ਹੈ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਭਿਆਨਕ ਇਹ ਹਾਦਸਾ ਹੈ। ਗੱਡੀ ਜੋ ਬੱਸ ਹੈ ਉਸ ਦੇ ਸ਼ੀਸ਼ੇ ਟੁੱਟ ਚੁੱਕੇ ਨੇ, ਜੋ ਅਗਲਾ ਹਿੱਸਾ ਹੈ ਉਹ ਪੂਰੀ ਤਰੀਕੇ ਦੇ ਨਾਲ ਚਕਨਾਚੂਰ ਹੋ ਚੁੱਕਾ ਹੈ। ਤਾਂ ਸਾਹਿਬਾ ਬੱਸ ਹੈ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹੁਸ਼ਿਆਰਪੁਰ ਦੇ ਵਿੱਚ ਇਹ ਵੱਡਾ ਹਾਦਸਾ ਹੋਇਆ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਸਵੇਰ ਕਰੀਬ 4 ਵਜੇ ਦਾ ਸਮਾਂ ਸੀਗਾ ਜਦੋਂ ਇਸ ਬੱਸ ਦੀ ਇੱਕ ਟਰੱਕ ਦੇ ਨਾਲ ਟੱਕਰ ਹੁੰਦੀ ਹੈ। ਟੱਕਰ ਇੰਨੀ ਭਿਆਨਕ ਹੁੰਦੀ ਹੈ ਕਿ ਇਸ ਹਾਦਸੇ ਤੋਂ ਬਾਅਦ ਕਈ ਲੋਕ ਜ਼ਖਮੀ ਹੋ ਜਾਂਦੇ ਨੇ। ਫਿਲਹਾਲ ਜੋ ਸਵਾਰੀਆਂ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ, ਜਿੱਥੇ ਫਿਲਹਾਲ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਪਰ ਭਿਆਨਕ ਹਾਦਸੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਇਸ ਬੱਸ ਦਾ ਬਹੁਤ ਬੁਰਾ ਹਾਲ ਹੋਇਆ ਹੈ। ਤਾਂ ਦੱਸ ਦਈਏ ਕਿ ਹੁਸ਼ਿਆਰਪੁਰ ਦੇ Dasuya ਦੇ ਵਿੱਚ ਅੱਡਾ ਉੱਚੀ ਬੱਸੀ ਦੇ ਨਜ਼ਦੀਕ ਇਹ ਭਿਆਨਕ ਹਾਦਸਾ ਦਰਪੇਸ਼ ਆਇਆ, ਜਿੱਥੇ ਪ੍ਰਾਈਵੇਟ ਕੰਪਨੀ ਦੀ ਇਹ ਬੱਸ ਸੀ ਜੋ ਦਿੱਲੀ ਤੋਂ ਜੰਮੂ ਵੱਲ ਜਾ ਰਹੀ ਸੀ ਤੇ ਇਸੇ ਦਰਮਿਆਨ Dasuya ਦੇ ਅੱਗੇ ਜੋ ਉੱਚੀ ਬੱਸੀ ਨਜ਼ਦੀਕ ਹੁੰਦੀ ਹੈ, ਇੱਕ ਟਰੱਕ ਆਂਦਾ ਹੈ, ਉਸ ਦੇ ਨਾਲ ਇਹ ਬੱਸ ਟਕਰਾ ਜਾਂਦੀ ਹੈ। ਇਸ ਬੱਸ ਦੇ ਵਿੱਚ ਕਰੀਬ 46 ਸਵਾਰੀਆਂ ਸਵਾਰ ਸਨ। ਜਦੋਂ ਇਹ ਹਾਦਸਾ ਹੁੰਦਾ ਹੈ ਤੇ ਅਚਾਨਕ ਇੱਥੇ ਹੜਕੰਪ ਮਚ ਜਾਂਦਾ ਹੈ। ਜਾਨ ਬਚਾਉਣ ਦੇ ਲਈ ਸਵਾਰੀਆਂ ਬੱਸ ਤੋਂ ਬਾਹਰ ਨਿਕਲਦੀਆਂ ਨੇ। ਜੋ ਸਵਾਰੀਆਂ ਅੱਗੇ ਬੈਠੀਆਂ ਹੋਈਆਂ ਸਨ ਉਹਨਾਂ ਨੂੰ ਕਾਫੀ ਗੰਭੀਰ ਸੱਟਾਂ ਲੱਗਦੀਆਂ ਨੇ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਕੰਡਕਟਰ ਦਾ ਬਿਆਨ ਸੁਣਾਵਾਂਗੇ, ਜਿਸ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਹੋਇਆ ਹੈ ਅਤੇ 3 ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਜੋ ਡਰਾਈਵਰ ਹੁੰਦਾ ਹੈ ਉਸ ਦੀਆਂ ਲੱਤਾਂ ਫਸ ਜਾਂਦੀਆਂ ਨੇ ਤੇ ਕਟਰ ਦੀ ਮਦਦ ਦੇ ਨਾਲ ਅਗਲਾ ਹਿੱਸੇ ਦੇ ਵਿੱਚੋਂ ਡਰਾਈਵਰ ਨੂੰ ਬਾਹਰ ਕੱਢਿਆ ਜਾਂਦਾ ਹੈ। ਤਾਂ ਸਭ ਤੋਂ ਪਹਿਲਾਂ ਕੰਡਕਟਰ ਦਾ ਬਿਆਨ ਸੁਣਦੇ ਹਾਂ।
सुबह कोई 4 बजे हुआ, हम दिल्ली से आ रहे थे। ये यहाँ पे वन वे रोड हो गया है। ये रात को यहाँ पे एक रास्ते पे दोनों, मतलब इधर इधर। तो आगे से ट्रक आ रहा था, उसके साइड पे बजी गाड़ी। उसके हाँ, रॉन्ग साइड से ट्रक आ रहा, साइड पे बजी गाड़ी, उससे अनबैलेंस हुई और ये ब्रिज वाली तरफ चले गए।
रॉन्ग साइड से आ रहा था ट्रक? तो उस वक्त बस में कितने लोग सवार थे?
इसमें कोई 46 लोग सवार थे।
पूरी भरी हुई थी बस?
हाँ, पूरी भरी थी।
तो जख्मी कितने हुए हैं बस में?
सवारी कोई जख्मी नहीं हुई है, कैबिन मतलब बस स्टाफ सारा जख्मी हो गया।
और ड्राइवर की किस तरह के हालात है अभी?
ड्राइवर कंडीशन कंडीशन ख़राब है उनकी।
टांगे टूटी उनकी?
हाँ, दोनों टांगे टूट गई है उनकी। उनको कोई 3 घंटे के बाद निकाला, कटर कुटर ला के।
हॉस्पिटल पहुंचाया गया?
हाँ, हॉस्पिटल पहुँचाया गया।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਇਹ ਭਿਆਨਕ ਹਾਦਸਾ ਹੋਇਆ ਹੈ। ਸਵੇਰ ਕਰੀਬ 4 ਵਜੇ ਦਾ ਸਮਾਂ ਸੀਗਾ ਜਦੋਂ ਦਿੱਲੀ ਵਾਲੇ ਪਾਸਿਓਂ ਇਹ ਬੱਸ ਆ ਰਹੀ ਸੀ, ਇਸਨੇ ਜੰਮੂ ਜਾਣਾ ਸੀ ਤੇ ਇਸੇ ਦਰਮਿਆਨ ਹੁਸ਼ਿਆਰਪੁਰ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ। ਤਸਵੀਰਾਂ ਦੇਖ ਕੇ ਲੂ ਕੰਡੇ ਖੜੇ ਹੋ ਜਾਂਦੇ ਨੇ, ਕਿਉਂਕਿ ਬੱਸ ਜੋ ਪੂਰੀ ਤਰੀਕੇ ਦੇ ਨਾਲ ਇੱਥੇ ਚਕਨਾਚੂਰ ਹੋ ਚੁੱਕੀ ਹੈ। ਜੇਕਰ ਤਸਵੀਰਾਂ ਦੇਖਿਆ ਜਾਣ ਤਾਂ ਤਸਵੀਰਾਂ ਦੇਖ ਕੇ ਵੀ ਡਰ ਲੱਗਦਾ ਹੈ ਅਤੇ ਜੋ ਬੱਸ ਦੇ ਟਾਇਰ ਸਨ ਉਹ ਹਾਈਵੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੂਜੇ ਪਾਸੇ ਡਿੱਗੇ ਹੋਏ ਨੇ। ਜੋ ਬੱਸ ਦੇ ਸ਼ੀਸ਼ੇ ਨੇ ਉਹ ਟੁੱਟ ਚੁੱਕੇ ਨੇ ਅਤੇ ਇਸੇ ਬੱਸ ਦੇ ਵਿੱਚ ਕਰੀਬ 46 ਲੋਕ ਸਵਾਰ ਸਨ, ਪਰ ਵੱਡਾ ਹਾਦਸਾ ਜ਼ਰੂਰ ਹੋਇਆ ਹੈ, ਜਾਨੀ ਨੁਕਸਾਨ ਤੋਂ ਇੱਥੇ ਬਚਾ ਰਿਹਾ ਹੈ। ਗਨੀਮਤ ਇਹੀ ਰਹੀ, ਰੱਬ ਦਾ ਸ਼ੁਕਰੀਆ ਇਹ ਕਿ ਕਿਸੇ ਵੀ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਲੋਕਾਂ ਨੂੰ ਸੱਟਾਂ ਜ਼ਰੂਰ ਲੱਗੀਆਂ ਨੇ, ਪਰ ਫਿਲਹਾਲ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਇਸ ਹਾਦਸੇ ਦੇ ਵਿੱਚ ਡਰਾਈਵਰ ਦੀਆਂ ਦੋਵੇਂ ਲੱਤਾਂ ਦੇ ਵਿੱਚ ਫ੍ਰੈਕਚਰ ਆਇਆ ਹੈ। ਹਾਦਸੇ ਤੋਂ ਬਾਅਦ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਥਾਨਕ ਲੋਕ ਵੀ ਉੱਥੇ ਮਦਦ ਦੇ ਲਈ ਪਹੁੰਚਦੇ ਨੇ। ਜੋ ਜ਼ਖਮੀ ਹੁੰਦੇ ਨੇ ਉਹਨਾਂ ਨੂੰ ਐਂਬੂਲੈਂਸ ਦੇ ਰਾਹੀਂ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ। ਇਹ ਉਹ ਟਰੱਕ ਹੈ, ਲੱਕੜਾਂ ਦੇ ਨਾਲ ਲੱਦਿਆ ਹੋਇਆ ਇਹ ਟਰੱਕ ਹੈ ਜਿਸ ਦੇ ਨਾਲ ਇਹ ਟੱਕਰ ਹੁੰਦੀ ਹੈ ਬੱਸ ਦੀ। ਭਿਆਨਕ ਹਾਦਸਾ ਹੁਸ਼ਿਆਰਪੁਰ ਦੇ ਵਿੱਚ ਵਾਪਰਦਾ ਹੈ ਤੇ ਇਸ ਹਾਦਸੇ ਦੇ ਵਿੱਚ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਜ਼ਖਮੀ ਹੋਏ ਨੇ। ਹਸਪਤਾਲ ਦੇ ਬੈੱਡ ਤੇ ਫਿਲਹਾਲ ਇਹ ਲੋਕ ਪਏ ਹੋਏ ਨੇ ਜਿਨ੍ਹਾਂ ਦਾ ਇਲਾਜ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਹੈ। ਜਦੋਂ ਇਹ ਹਾਦਸਾ ਹੁੰਦਾ ਹੈ ਤੇ ਇੱਥੇ ਹੜਕੰਪ ਮਚ ਜਾਂਦਾ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਚਸ਼ਮਦੀਦਾ ਦਾ ਬਿਆਨ ਵੀ ਸੁਣਾਵਾਂਗੇ ਕਿ ਜਦੋਂ ਇਹ ਹਾਦਸਾ ਹੁੰਦਾ ਹੈ ਤਾਂ ਉੱਥੇ ਉਸ ਵੇਲੇ ਮਾਹੌਲ ਕੀ ਹੁੰਦਾ ਹੈ, ਕਿਵੇਂ ਲੋਕਾਂ ਨੂੰ ਹਸਪਤਾਲਾਂ ਤੱਕ ਪਹੁੰਚਾਇਆ ਜਾਂਦਾ ਹੈ।
ਉਸ ਟਾਈਮ ਮਾਹੌਲ ਬਹੁਤ ਜ਼ਿਆਦਾ, ਡਰਾਈਵਰ ਵਿੱਚ ਫਸਿਆ ਹੋਇਆ ਸੀ ਤੇ ਮੈਨੂੰ ਸੁੱਖੇ ਨੇ ਮੈਨੂੰ ਬੁਲਾ ਕੇ ਘਰੋਂ ਲਿਆਂਦਾ, ਫਿਰ ਕਟਰ ਲਿਆਂਦਾ, ਕਟਰ ਲਿਆ ਕੇ ਬਾਅਦ 'ਚ ਫਿਰ ਜਨਰੇਟਰ ਲਿਆਂਦਾ, ਤੂੰ ਪਿੰਡ ਚੋਂ ਕਿਸੇ ਕੋਲ ਖਿੱਚ ਕੇ ਲਿਆਏ ਤੇ ਬਾਅਦ 'ਚ ਫਿਰ ਇਹਨਾਂ ਦੇ ਪਾਈਪਾਂ ਕੱਟ ਕੇ, ਲੋਹੇ ਦੇ ਐਂਗਲ ਕੱਟ ਕੇ ਫਿਰ ਡਰਾਈਵਰ ਨੂੰ ਬੜੀ ਮੁਸ਼ਕਿਲ ਨਾਲ ਕੱਢਿਆ ਗਿਆ।
ਕਿੰਨਾ ਕੁ ਟਾਈਮ ਲੱਗਾ ਡਰਾਈਵਰ ਨੂੰ ਕੱਢਣ ਨੂੰ?
ਡਰਾਈਵਰ ਨੂੰ ਕੱਢਣ ਨੂੰ ਘੱਟੋ ਘੱਟ ਵੀ ਪੌਣਾ ਘੰਟਾ ਲੱਗ ਗਿਆ ਐਂਗਲ ਵੱਢ ਕੇ ਕੱਢਦੇ ਨੂੰ।
ਉਸ ਦੌਰਾਨ ਹੋਰ ਵੀ ਜ਼ਖਮੀ ਸੀਗੇ ਗੱਡੀ ਬੱਸ ਵਿੱਚ?
ਜਿਸ ਤੇ ਅਸੀਂ ਆਏ ਉਸ ਟਾਈਮ ਸਿਰਫ ਇਕੱਲਾ ਡਰਾਈਵਰ ਹੀ, ਬਾਕੀ ਅਸੀਂ ਕੋਈ ਬੰਦਾ ਨਹੀਂ। ਜਿਸ ਟਾਈਮ ਅਸੀਂ ਆਏ ਕੋਈ 5 ਵਜੇ ਨਾਲ, ਉਹਲੇ ਕੋਈ ਲਾਗੇ ਹੋਰ ਕੋਈ ਬੰਦਾ ਨਹੀਂ, ਬੰਦੇ ਹੀ ਜਿਹੜੇ ਡਰਾਈਵਰ ਨੂੰ ਕੱਢ ਰਹੇ, ਬਾਕੀ ਨਹੀਂ ਸੀ ਕੋਈ ਵੀ।
ਤੇ ਫਿਰ ਡਰਾਈਵਰ ਨੂੰ ਕਿੱਥੇ ਪਹੁੰਚਾਇਆ?
ਡਰਾਈਵਰ ਨੂੰ ਕੱਢ ਕੇ ਬਾਅਦ ਚ ਐਂਬੂਲੈਂਸ ਪਾ ਕੇ ਹਸਪੀਟਲ ਲੈ ਗਏ।
ਉਹਦੀ ਲੱਤਾਂ ਤੇ ਸੱਟਾਂ ਲੱਗੀਆਂ ਸੀ?
ਹਾਂਜੀ, ਲੱਤਾਂ ਤੇ ਲੱਗੀਆਂ ਹੋਈਆਂ।
यह दिल्ली से आ रही थी, जम्मू जा रही कटरा।
ਤੇ ਇਹ ਹਾਦਸਾ ਕਦੋਂ ਹੁੰਦਾ, ਕਿੱਦਾਂ ਪਤਾ ਲੱਗਾ?
ਇਹ ਹੋਇਆ ਕੋਈ 3:30 ਵਜੇ, ਰਾਂਗ ਸਾਈਡ ਤੋਂ ਗੱਡੀ ਆਈ ਹੈ, ਟਰੱਕ, ਉਹਦੇ ਨਾਲ ਹੋਇਆ।
ਤੇ ਬੱਸ ਵਿੱਚ ਕਿੰਨੇ ਕੁ ਲੋਕ ਸੀਗੇ ਜਿਸ ਵਕਤ ਹਾਦਸਾ ਹੋਇਆ?
ਬੱਸ 'ਚ ਪੂਰੀ ਫੁੱਲ ਬੱਸ ਸੀ, ਹੋਣੀ 40 ਸਵਾਰੀ ਤਾਂ ਹੋਣੀ ਹੈ, 40 ਚ।
ਤੇ ਕਿਸੇ ਦੀ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਾ, ਇਹ ਤਾਂ ਕੋਈ ਜਾਨ ਮਾਲ ਦਾ।
ਤੇ ਜ਼ਖਮੀ ਕਿੰਨੇ ਕੁ ਲੋਕ ਹੋਏ ਲਗਭਗ?
ਜ਼ਖਮੀ ਚਾਰ ਚਾਰ ਹੋ ਗਏ।
ਤੇ ਉਹਨਾਂ ਨੂੰ ਇਸ ਟਾਈਮ ਕਿੱਥੇ ਪਹੁੰਚਾਇਆ ਹੋਇਆ?
ਹਸਪੀਟਲ।
ਤੇ ਕੀ ਲੱਗਦਾ ਗਲਤੀ ਕਿਸ ਤਰ੍ਹਾਂ ਦੀ ਹੋਈ ਹੈ ਇਸ ਹਾਦਸਾ?
ਹੁਣ ਰਾਂਗ ਗੱਡੀ ਆ ਰਹੀ ਹੈ, ਰਾਂਗ ਸਾਈਡ ਤੋਂ ਕੋਈ ਗੱਡੀ ਆਵੇਗੀ ਤਾਂ ਹਾਦਸਾ ਹੋਣਾ ਹੀ ਹੈ ਕਿਸੇ ਤੇ।